ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਜਿਹੜੀ ਆਪਣੀ ਅੱਜ ਵਾਲੀ ਕਲੈਕਸ਼ਨ ਹੈ ਜੀ, ਬਹੁਤ ਹੀ ਪਿਆਰੇ ਜਿਹੇ ਆਪਣੇ ਸੂਟ ਰਹਿਣਗੇ। ਵੀਡੀਓ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਸਾਰੇ ਨਵੇਂ ਆਰਟੀਕਲ ਨੇ, ਨਿਊ ਫੈਬਰਿਕ ਰਹਿਣਗੇ, ਨਿਊ ਡਿਜ਼ਾਈਨ ਰਹਿਣਗੇ ਤੇ ਦੁਪੱਟਾ ਸੂਟ ਰਹਿਣਗੇ ਆਪਣੇ ਅਲੱਗ-ਅਲੱਗ ਫੈਬਰਿਕ ਦੇ ਵਿੱਚ। ਪ੍ਰਿੰਟ ਸੂਟ ਆਪਾਂ ਵਰਕ ਕਰਕੇ ਰੈਡੀ ਕੀਤੇ ਆ, ਵਿਦ ਦੁਪੱਟੇ ਤੇ ਵਰਕ ਆਊਗਾ। ਕਿ ਪੂਰੀ ਡਿਟੇਲ ਆਪਾਂ ਸ਼ੇਅਰ ਕਰਦੇ ਹਾਂ ਫੈਬਰਿਕ ਵਗੈਰਾ ਦੀ ਵੀਡੀਓ ਦੇ ਵਿੱਚ, ਲਾਸਟ ਤੱਕ ਜ਼ਰੂਰ ਦੇਖਿਓ ਜੀ। ਜਿਹੜੇ ਫਸਟ ਟਾਈਮ ਆਪਣੀ ਵੀਡੀਓ ਦੇਖ ਰਹੇ ਆ ਤਾਂ ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਆਪਾਂ ਸ਼ੁਰੂ ਕਰਦੇ ਹਾਂ। ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਜੀ, ਆਪਣਾ WhatsApp number ਹੈ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਤੇ ਆਪਾਂ ਸ਼ੁਰੂ ਕਰਦੇ ਹਾਂ ਜੀ। ਇਹ ਫਰਸਟ ਆਰਟੀਕਲ ਰਹੂਗਾ ਜੀ ਆਪਣਾ ਟਿਸ਼ੂ ਸ਼ਿਮਰ ਦੇ ਵਿੱਚ, ਬਿਲਕੁਲ ਸੌਫਟ ਪਿਓਰ ਰਹੂਗਾ ਇਹ। ਜਿੱਦਾਂ ਹੁਣ ਅੱਗੇ ਆਪਣੇ ਇਹ ਸੀਜ਼ਨ ਦੇ ਵਿੱਚ ਚੱਲਣ ਵਾਲੇ ਆਰਟੀਕਲ ਹੈ। ਪ੍ਰਿੰਟ ਚੈੱਕ ਕਰੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਆ। ਇਹ ਦਾ ਪ੍ਰਿੰਟ ਆ ਗਿਆ ਜੀ। ਟਿਸ਼ੂ ਸ਼ਿਮਰ ਦੀ ਸ਼ਰਟ ਬਿਲਕੁਲ ਸੌਫਟ ਦੇ ਵਿੱਚ ਰਹੂਗੀ ਤੇ ਇਹਦੇ ਉੱਪਰ ਆਪਾਂ ਕੰਮ ਦਿੱਤਾ ਹੋਇਆ ਜੀ, ਇਹਦੀ ਨੈਕ ਤੇ ਵਰਕ ਦਿੱਤਾ ਹੋਇਆ ਆਪਾਂ। ਇਹ ਨੈਕ ਦਾ ਕੰਮ ਆ ਗਿਆ, ਬਹੁਤ ਹੀ ਪਿਆਰੀ ਜੀ ਇਹਦੀ ਇਦਾਂ ਹੈਵੀ ਦੇ ਵਿੱਚ ਨੈਕ ਰੈਡੀ ਹੋਈ ਆ। ਜਰੀ ਦੇ ਨਾਲ ਆਪਾਂ ਕੰਮ ਕੀਤਾ ਹੋਇਆ। ਨੈਕ ਆ ਗਈ ਜੀ ਐਂਡ ਕਲੀਆਂ ਆ ਜਾਣਗੀਆਂ। ਨੈਕ ਦੇ ਨਾਲ ਕਲੀਆਂ ਦਾ ਪੈਟਰਨ ਰਹੂਗਾ, ਠੀਕ ਹੈ ਜੀ। ਸੂਟਾਂ ਨੂੰ ਆਪਾਂ ਇਦਾਂ ਡਿਜ਼ਾਈਨ ਕਰਕੇ ਇਹ ਆਪਣਾ ਸੈਮੀ ਫਾਰਮਲ ਸੂਟ ਰੈਡੀ ਹੋ ਜਾਂਦੇ ਆ। ਸਲੀਵਸ ਤੇ ਕੰਮ ਆ ਗਿਆ ਇਦਾਂ, ਇਹ ਬਾਰਡਰ ਆਪਾਂ ਇਹਦੀਆਂ ਸਲੀਵਸ ਤੇ ਦਿੱਤਾ ਹੋਇਆ। ਬਹੁਤ ਪਿਆਰਾ ਜਿਹਾ ਇਹ ਪ੍ਰਿੰਟ ਰਹੂਗਾ ਤੇ ਇਹਦੇ ਨਾਲ ਕਰੇਪ ਦੀ ਸਲਵਾਰ ਰਹੂਗੀ। ਸਲਵਾਰ ਦੇ ਉੱਪਰ ਵੀ ਇਦਾਂ ਪ੍ਰੋਪਰ ਬਾਰਡਰ ਆਊਗਾ, ਜਿੱਦਾਂ ਆਪਣੀ ਸਲੀਵਸ ਦੇ ਉੱਪਰ ਆ ਜਾਂਦਾ ਹੈ। ਟਿਸ਼ੂ ਸ਼ਿਮਰ ਦੀ ਸ਼ਰਟ ਆ ਜੀ, ਕਰੇਪ ਦੀ ਸਲਵਾਰ ਰਹੂਗੀ ਇਹਦੇ ਨਾਲ। ਇਹ ਆ ਗਿਆ ਜੀ ਇਹਦਾ ਦੁਪੱਟਾ, ਡਿਜ਼ਾਈਨਰ ਦੁਪੱਟਾ ਰਹੂਗਾ ਕਿ ਜਿੱਦਾਂ ਆਪਣਾ ਸ਼ਰਟ ਦਾ ਫੈਬਰਿਕ ਆ, ਟਿਸ਼ੂ ਦੇ ਵਿੱਚ ਦੁਪੱਟਾ ਰਹੂਗਾ। ਡਿਜ਼ਾਈਨਰ ਦੁਪੱਟਾ ਰੈਡੀ ਹੋਇਆ, ਐਦਾਂ ਆਪਾਂ ਵਰਕ ਕੀਤਾ ਹੋਇਆ ਤੇ ਫੋਰ ਸਾਈਡ ਵਰਕ ਆ ਜਾਊਗਾ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਆ। ਇਦਾਂ ਇਹਦੇ ਛੋਟੇ ਪੱਲਿਆਂ ਤੇ ਇਦਾਂ ਪ੍ਰਿੰਟ ਆ ਜਾਊਗਾ, ਜਿੱਦਾਂ ਆਪਣੀ ਸ਼ਰਟ ਦੇ ਵਿੱਚ ਆ। ਇਦਾਂ ਸੈਂਟਰ ਇਹਦਾ ਪਲੇਨ ਰਹੂਗਾ ਜੀ ਤੇ ਬਾਰਡਰ ਆ ਜਾਂਦਾ ਹੈ ਇਦਾਂ ਫੋਰ ਸਾਈਡ। ਦੁਪੱਟਾ ਇਹ ਬਿਲਕੁਲ ਲਾਈਟ weight ਆ, ਇਹਨੂੰ ਆਪਾਂ ਸਲਿੱਪਰੀ ਵੀ ਨਹੀਂ ਕਹਿ ਸਕਦੇ ਕਿ ਬਹੁਤ ਸਲਿੱਪਰੀ ਹੈ, ਠੀਕ ਹੈ ਜੀ। ਇਹ ਸਿਰ ਤੇ ਟਿਕਣ ਵਾਲਾ ਆ। ਪ੍ਰਿੰਟ ਸ਼ਰਟ ਐਂਡ ਡਿਜ਼ਾਈਨਰ ਦੁਪੱਟੇ ਦੇ ਨਾਲ ਪਲੇਨ ਬਾਟਮ। ਤੁਸੀਂ ਕੋਈ ਵੀ ਪ੍ਰਿੰਟ ਪਿਕ ਕਰਕੇ ਇਦਾਂ ਰੈਡੀ ਕਰਵਾ ਸਕਦੇ ਹੋ। ਇਹ ਆ ਗਿਆ ਜੀ ਆਪਣਾ ਨੈਕਸਟ ਸੂਟ। ਇਹ ਰਹੂਗਾ ਫਰੋਜੀ ਸ਼ੇਡ ਦੇ ਵਿੱਚ। ਇਹ ਵੀ ਟਿਸ਼ੂ ਸ਼ਿਮਰ ਦਾ ਫੈਬਰਿਕ ਆ।
ਪ੍ਰਿੰਟ ਚੈੱਕ ਕਰੋ ਤੁਸੀਂ, ਇਹ ਵੀ ਬਹੁਤ ਪਿਆਰਾ ਜਿਹਾ ਪ੍ਰਿੰਟ ਆ, ਫਰੋਜੀ ਕਲਰ। ਫਰੋਜੀ ਕਲਰ ਇਹ ਹੁੰਦਾ ਜੀ, ਕਈ ਵਾਰ ਪ੍ਰੋਪਰ ਕੈਮਰੇ ਦੇ ਵਿੱਚ ਨਹੀਂ ਆਉਂਦਾ, ਬਟ ਬਹੁਤ ਹੀ ਪਿਆਰਾ ਜਿਹਾ ਸ਼ੇਡ ਆ। ਇਹਦੇ ਨਾਲ ਕਰੇਪ ਦੀ ਬਾਟਮ ਰਹੂਗੀ ਜੀ, ਪਲੇਨ ਸਲਵਾਰ ਕਰੇਪ ਦੀ ਤੇ ਡਿਜ਼ਾਈਨਰ ਦੁਪੱਟਾ ਰਹੂਗਾ ਇਹਦਾ ਟਿਸ਼ੂ ਸ਼ਿਮਰ ਦੇ ਵਿੱਚ ਹੀ। ਜਿੱਦਾਂ ਪਹਿਲਾ ਸੂਟ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਜੀ, ਉੱਪਰ ਆਪਾਂ ਵਰਕ ਕੀਤਾ ਹੋਇਆ ਸੀ, ਬਟ ਇਹਦੇ ਉੱਪਰ ਆਪਾਂ ਵਰਕ ਨਹੀਂ ਕੀਤਾ ਹੈਗਾ, ਇਹ ਵਿਦਆਊਟ ਵਰਕ ਹੈ। ਤੁਸੀਂ ਵਰਕ ਵੀ ਕਰਵਾ ਸਕਦੇ ਹੋ ਤੇ ਵਿਦਆਊਟ ਵਰਕ ਵੀ ਲੈ ਸਕਦੇ ਹੋ। ਪਿਛਲੀ ਵੀਡੀਓ ਅਪਲੋਡ ਕੀਤੀ ਸੀ ਪ੍ਰਿੰਟ ਸੂਟਾਂ ਦੀ, ਤਾਂ ਇੰਨਾ ਜ਼ਿਆਦਾ ਪਸੰਦ ਕੀਤੇ ਪ੍ਰਿੰਟ ਕਿ ਉਹ ਆਪਣੇ ਸਾਰੇ ਸੂਟ ਸੋਲਡ ਆਊਟ ਹੋ ਚੁੱਕੇ ਆ ਜੀ। ਨੈਕਸਟ ਟਾਈਮ ਆਪਾਂ ਹੋਰ ਵੀ ਨਵੇਂ ਪ੍ਰਿੰਟ ਲੈ ਕੇ ਆਵਾਂਗੇ। ਕੋਸ਼ਿਸ਼ ਹੁੰਦੀ ਕਿ ਹਰ ਵਾਰ ਕੁਝ ਨਵਾਂ ਲੈ ਕੇ ਆਈਏ, ਨਵੇਂ ਪ੍ਰਿੰਟ ਹੋਣ, ਨਵਾਂ ਫੈਬਰਿਕ ਹੋਏ। ਕਾਫੀ ਮੈਨੂੰ ਮੈਸੇਜ ਆ ਰਿਹਾ ਜੀ ਹੁਣ ਵੀ ਉਹ ਸੂਟਾਂ ਦੇ। ਦੇਖੋ ਜੀ, ਸੇਮ ਪ੍ਰਿੰਟ ਮਿਲਣੇ ਪੋਸੀਬਲ ਨਹੀਂ ਹੁੰਦੇ। ਪ੍ਰਿੰਟ ਕਈ ਵਾਰ ਆ ਜਾਂਦੇ ਆ ਜੀ ਰਿਪੀਟ ਦੇ ਵਿੱਚ, ਕਈ ਵਾਰ ਨਹੀਂ ਆਉਂਦੇ ਹੈਗੇ। ਨੈਕਸਟ ਟਾਈਮ ਆਪਾਂ ਹੋਰ ਆਰਟੀਕਲ ਲੈ ਕੇ ਆਵਾਂਗੇ ਪ੍ਰਿੰਟ ਦੇ ਵਿੱਚ, ਜਿਹੜੇ ਨਵੇਂ ਪ੍ਰਿੰਟ ਰਹਿਣਗੇ। ਠੀਕ ਹੈ ਜੀ। ਜਿਹੜੇ ਦੁਪੱਟਾ ਸੂਟ ਆਪਾਂ ਲੈ ਕੇ ਆਏ ਆ, ਇਹ ਵੀ ਸਾਰੀ ਨਿਊ ਕਲੈਕਸ਼ਨ ਹੈ ਜੀ ਵਿੰਟਰ ਦੀ ਅੱਗੇ। ਫੈਬਰਿਕ ਵੀ ਬਹੁਤ ਪਿਆਰਾ ਇਹ। ਇਹ ਡਿਜ਼ਾਈਨਰ ਦੁਪੱਟਾ ਜੀ ਇਹਦੇ ਨਾਲ, ਚੈੱਕ ਕਰੋ। ਕਲਰ ਇਹ ਬਹੁਤ ਪਿਆਰਾ। ਫੋਰ ਸਾਈਡ ਬਾਰਡਰ ਆ ਜਾਊਗਾ ਦੁਪੱਟੇ ਦੇ, ਛੋਟੇ ਪੱਲੇ ਆ ਜਾਣਗੇ ਇਦਾਂ ਡਿਜ਼ਾਈਨਰ ਜੇ ਤੇ ਸੈਂਟਰ ਦੇ ਵਿੱਚ ਇਦਾਂ ਬੰਚ ਆ ਜਾਊਗਾ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਆ। ਖੁੱਲੇ ਡੁੱਲੇ ਦੁਪੱਟੇ ਹੋਣਗੇ ਜੀ, 2.5 ਮੀਟਰ ਦਾ ਦੁਪੱਟਾ ਹੋਊਗਾ। ਤੇ ਇਹਦੇ ਫੋਰ ਸਾਈਡ ਤੁਸੀਂ ਲੇਸ ਨਾਲ ਵੀ ਫਿਨਿਸ਼ਿੰਗ ਕਰਵਾ ਸਕਦੇ ਹੋ ਤੇ ਵਰਕ ਵੀ ਕਰਵਾ ਸਕਦੇ ਹੋ। ਜਿੱਦਾਂ ਮੈਂ ਤੁਹਾਨੂੰ ਪਹਿਲਾ ਸੂਟ ਦਿਖਾਇਆ, ਉਹਦੇ ਉੱਪਰ ਆਪਾਂ ਵਰਕ ਕੀਤਾ ਹੋਇਆ, ਵਰਕ ਵੀ ਕਰਵਾ ਸਕਦੇ ਹੋ। ਕਲਰ ਸਾਰੇ ਹੀ ਬਹੁਤ ਪਿਆਰੇ ਰਹਿਣਗੇ। ਤੇ ਨੈਕਸਟ ਆ ਜਾਊਗਾ ਜੀ ਆਪਣਾ ਇਹ ਵਾਲਾ ਪ੍ਰਿੰਟ। ਇਹ ਆਪਣਾ ਸੁਪਰ ਹਿੱਟ ਪ੍ਰਿੰਟ ਰਿਹਾ ਜੀ। ਇਹ ਕਾਫੀ ਡਿਮਾਂਡ ਸੀ ਇਹ ਪ੍ਰਿੰਟ ਦੀ, ਤਾਂ ਇਸ ਵਾਰ ਆਪਾਂ ਇਹ ਦੁਪੱਟਾ ਸੂਟ ਦੇ ਵਿੱਚ ਲੈ ਕੇ ਆਏ ਆ ਇਹ ਵਾਲਾ ਪ੍ਰਿੰਟ। ਇਹ ਪ੍ਰਿੰਟ ਦੇ ਵਿੱਚ ਵੀ ਆਪਾਂ ਬਾਟਮ ਤੇ ਹੈਂਡ ਵਰਕ ਦਾ ਕੰਮ ਕਰਕੇ, ਦੁਪੱਟੇ ਤੇ ਹੈਂਡ ਦਾ ਟੱਚ ਦੇ ਕੇ ਆਪਾਂ ਰੈਡੀ ਕੀਤੇ ਸੀ ਸੂਟ, ਜੋ ਕਿ ਬਹੁਤ ਹੀ ਜ਼ਿਆਦਾ ਸਭ ਨੂੰ ਪਸੰਦ ਆਏ, ਤਾਂ ਕਾਫੀ ਡਿਮਾਂਡ ਹੈ ਜੀ ਇਹ ਵਾਲੇ ਪ੍ਰਿੰਟ ਦੀ। ਇਸ ਵਾਰ ਆਪਾਂ ਇਹ ਦੁਪੱਟਾ ਸੂਟ ਨਾਲ ਲੈ ਕੇ ਆਏ ਆ ਤੇ ਇਹਦੇ ਉੱਪਰ ਵੀ ਤੁਸੀਂ ਵਰਕ ਵੀ ਕਰਵਾ ਸਕਦੇ ਹੋ ਤੇ ਵਿਦਆਊਟ ਵਰਕ ਵੀ ਲੈ ਸਕਦੇ ਹੋ ਦੁਪੱਟੇ ਦੇ ਨਾਲ। ਠੀਕ ਹੈ ਜੀ। ਫੈਬਰਿਕ ਇਹ ਵੀ ਸੇਮ ਰਹੂਗਾ ਟਿਸ਼ੂ ਸ਼ਿਮਰ ਦੇ ਵਿੱਚ। ਇਹ ਕਲਰ ਬਹੁਤ ਪਿਆਰਾ, ਇਹ ਕਲਰ ਆਲਮੋਸਟ ਤੁਸੀਂ ਦੇਖਿਆ ਹੀ ਹੋਇਆ ਆਪਣੀ ਵੀਡੀਓ ਦੇ ਵਿੱਚ, ਸੂਟ ਰੈਡੀ ਹੋਏ ਸੀਗੇ। ਪਲੇਨ ਸਲਵਾਰ ਰਹੂਗੀ ਜੀ ਪ੍ਰੋਪਰ। ਇਹ ਕਲਰ ਆ ਜਾਂਦਾ ਚੈਰੀ ਜਿਹਾ ਸ਼ੇਡ ਆ। ਇਹ ਦੁਪੱਟੇ ਦੇ ਨਾਲ ਆਇਆ, ਦੁਪੱਟੇ ਨਾਲ ਵੀ ਇਹ ਬਹੁਤ ਸੋਹਣਾ ਲੱਗ ਰਿਹਾ ਸੂਟ। ਦੁਪੱਟੇ ਇਹ ਪੂਰੇ ਖੁੱਲੇ ਡੁੱਲੇ ਆ ਜੀ ਤੇ ਬਹੁਤ ਜ਼ਿਆਦਾ ਸਲਿੱਪਰੀ ਵੀ ਨਹੀਂ ਕਿ ਆਪਾਂ ਕਹੀਏ ਵੀ ਬਹੁਤ ਸਲਿੱਪਰੀ ਆ, ਇਦਾਂ ਦੇ ਨਹੀਂ। ਆਪਾਂ ਇਹਨਾਂ ਨੂੰ ਸਿਰ ਤੇ ਵੀ ਵੇਅਰ ਕਰ ਸਕਦੇ ਹਾਂ ਤੇ ਸੈਮੀ ਫਾਰਮਲ ਆਪਣੇ ਡਿਜ਼ਾਈਨਰ ਸੂਟ ਰੈਡੀ ਹੋ ਜਾਂਦੇ ਆ। ਪਿਆਰਾ ਜਿਹਾ ਆਪਣਾ ਦੁਪੱਟਾ ਹੈ ਜੀ, ਡਿਜ਼ਾਈਨਰ ਜਿਹਾ ਦੁਪੱਟਾ ਇਦਾਂ।
ਇਹ ਵੀ ਵਿਦਆਊਟ ਵਰਕ ਆ, ਤੁਸੀਂ ਵਰਕ ਵੀ ਕਰਵਾ ਸਕਦੇ ਹੋ ਤੇ ਵਿਦਆਊਟ ਵਰਕ ਵੀ ਲੈ ਸਕਦੇ ਹੋ ਇਦਾਂ ਹੀ। ਕਲਰ ਇਹ ਬਹੁਤ ਪਿਆਰਾ, ਇਹ ਪ੍ਰਿੰਟ ਤਾਂ ਸੁਪਰ ਹਿੱਟ ਹੈ ਜੀ। ਆਪਾਂ ਇਹਦੇ ਵਿੱਚ ਕਾਫੀ ਸੂਟ ਰੈਡੀ ਕੀਤੇ ਸੀਗੇ, ਠੀਕ ਹੈ ਜੀ। ਹਾਂਜੀ, ਨੈਕਸਟ ਸੇਮ ਪ੍ਰਿੰਟ ਦੇ ਵਿੱਚ ਇਹਦੇ ਉੱਪਰ ਆਪਾਂ ਵਰਕ ਕੀਤਾ ਹੋਇਆ, ਤੁਸੀਂ ਚੈੱਕ ਕਰੋ। ਇਹ ਪਲੇਨ ਦੁਪੱਟੇ ਨਾਲ ਰਹੂਗਾ ਇਦਾਂ। ਨੈਕ ਤੇ ਆਪਾਂ ਕੰਮ ਕੀਤਾ ਹੋਇਆ, ਕਲੀਆਂ ਦਾ ਪੈਨਲ ਆ ਜਾਊਗਾ। ਬਹੁਤ ਪਿਆਰੀ ਜੀ ਨੈਕ ਰੈਡੀ ਹੋਈ ਆ, ਕਲੀਆਂ ਦਾ ਪੈਨਲ ਰਹੂਗਾ ਇਦਾਂ। ਸੇਮ ਬਾਰਡਰ ਸਲੀਵਸ ਤੇ ਆ ਜਾਊਗਾ, ਠੀਕ ਹੈ ਜੀ। ਇਹਦੇ ਨਾਲ ਪਲੇਨ ਸਲਵਾਰ ਰਹੂਗੀ ਜੀ, ਕਰੇਪ ਦੀ ਸਲਵਾਰ ਰੱਖੀ ਆਪਾਂ ਇਹਦੇ ਨਾਲ। ਇਹਦੇ ਨਾਲ ਦੁਪੱਟਾ ਆਪਾਂ ਹਜੇ ਨਹੀਂ ਰੈਡੀ ਕੀਤਾ, ਤੁਸੀਂ ਪਿਓਰ ਚਨੌਨ ਦਾ ਰੱਖ ਸਕਦੇ ਹੋ, ਟਿਸ਼ੂ ਫੈਬਰਿਕ 'ਚ ਵੀ ਰੱਖ ਸਕਦੇ ਹੋ, ਇਹ ਤੁਸੀਂ ਆਪਣੀ ਚੁਆਇਸ ਅਕੋਰਡਿੰਗ ਲੈ ਸਕਦੇ ਹੋ ਦੁਪੱਟਾ। ਇਹ ਕਾਫੀ ਤਰੀਕਿਆਂ ਨਾਲ ਇਹ ਪ੍ਰਿੰਟ ਆਪਾਂ ਰੈਡੀ ਕਰਦੇ ਹਾਂ, ਸਲਵਾਰ ਤੇ ਵਰਕ ਕਰਕੇ, ਜਿੱਦਾਂ ਇਹ ਸ਼ਰਟ ਤੇ ਕੰਮ ਆ ਗਿਆ, ਤੁਸੀਂ ਸਲਵਾਰ ਤੇ ਵੀ ਇਹ ਬਾਰਡਰ ਕਰਵਾ ਸਕਦੇ ਹੋ ਤੇ ਦੁਪੱਟਾ ਸੂਟ 'ਚ ਵੀ ਆਪਣੇ ਕੋਲੇ ਆਏ ਆ। ਤਾਂ ਬਹੁਤ ਪਿਆਰਾ ਜਿਹਾ ਆਰਟੀਕਲ ਆ ਇਹ, ਕਲਰ ਵੀ ਇਹਦਾ ਬਹੁਤ ਪਿਆਰਾ ਐਂਡ ਪ੍ਰਿੰਟ। ਇਹ ਆਪਣਾ ਨੈਕਸਟ ਆਰਟੀਕਲ ਆ ਗਿਆ ਜੀ, ਚਨੌਨ ਦੀ ਸ਼ਰਟ, ਫੈਬਰਿਕ ਪਿਓਰ ਦੇ ਵਿੱਚ ਰਹੂਗਾ ਜੀ ਤੇ ਕਲਰ ਬਹੁਤ ਪਿਆਰਾ, ਮਿੱਠਾ ਜਿਹਾ ਸ਼ੇਡ ਹੈ ਜੀ, ਮਸਟਰਡ ਟੋਨ ਦੇ ਵਿੱਚ ਇਦਾਂ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ। ਇਹਦੀ ਸ਼ਰਟ ਆ ਗਈ ਜੀ ਤੇ ਇਹਦੇ ਨਾਲ ਰਹੂਗੀ ਜੀ ਕਰੇਪ ਦੀ ਬਾਟਮ ਪਲੇਨ, ਦੁਪੱਟਾ ਰਹੂਗਾ ਪ੍ਰਿੰਟ, ਜੋ ਕਿ ਬਹੁਤ ਜ਼ਿਆਦਾ ਪਿਆਰਾ ਆ। ਚਨੌਨ ਸ਼ਿਫੋਨ ਦਾ ਦੁਪੱਟਾ ਰਹੂਗਾ, ਚੈੱਕ ਕਰੋ ਤੁਸੀਂ ਦੁਪੱਟਾ। ਕਲਰ ਹੀ ਇਹ ਬਹੁਤ ਪਿਆਰਾ, ਗੋਲਡਨ ਮਸਟਰਡ ਜਿਹਾ ਸ਼ੇਡ ਆ ਇਹ, ਮਤਲਬ ਯੈਲੋ ਟੋਨ ਨਹੀਂ ਹੈਗੀ, ਗੋਲਡਨ ਮਸਟਰਡ ਜਿਹਾ ਸ਼ੇਡ ਆ। ਇਦਾਂ ਬਾਰਡਰ ਰਹੂਗਾ ਜੀ, ਬੜਾ ਡਿਜ਼ਾਈਨਰ ਜਿਹਾ ਦੁਪੱਟਾ ਇਹਦਾ ਤੇ ਲਾਈਟ weight ਬਿਲਕੁਲ। ਕਲਰ ਇਹ ਬਹੁਤ ਜ਼ਿਆਦਾ ਪਿਆਰਾ ਆ। ਦੇਖੋ ਜੀ, ਇਹ ਚਨੌਨ ਦੇ ਕਰੇਪ ਦੇ ਪ੍ਰਿੰਟ ਆ, ਇਹ ਸਾਰੇ ਅਲੱਗ-ਅਲੱਗ ਪ੍ਰਿੰਟ ਰਹਿਣਗੇ। ਮਸਟਰਡ, ਗੋਲਡਨ ਮਸਟਰਡ ਜਿਹਾ ਸ਼ੇਡ। ਜਿੰਨੇ ਵੀ ਸੂਟ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਇਹ ਸਾਰੇ ਟਿਸਟਾ ਦੇ ਰਹਿਣਗੇ, ਟਿਸਟਾ ਬ੍ਰਾਂਡ ਦੇ ਦੁਪੱਟਾ ਸੂਟ ਰਹਿਣਗੇ ਸਾਰੇ। ਇਹ ਨੈਕਸਟ ਪ੍ਰਿੰਟ ਰਹੂਗਾ ਜੀ ਆਪਣਾ, ਇਹ ਵੀ ਚਨੌਨ ਦਾ ਪ੍ਰਿੰਟ ਰਹੂਗਾ ਜੀ। ਇਹ ਸੁਪਰ ਹਿੱਟ ਪ੍ਰਿੰਟ ਸੀ ਜੀ ਆਪਣਾ, ਇਹਨੂੰ ਸਮਰ ਦੇ ਵਿੱਚ ਵੀ ਇਹ ਕਈ ਫੈਬਰਿਕ ਤੇ ਪ੍ਰਿੰਟ ਆਇਆ ਸੀਗਾ, ਇਸ ਵਾਰ ਇਹ ਦੁਪੱਟਾ ਸੂਟ ਦੇ ਨਾਲ ਆਇਆ ਤੇ ਬਹੁਤ ਪਿਆਰਾ ਪ੍ਰਿੰਟ ਹੈ ਜੀ। ਇਹ ਵੀ ਚਨੌਨ ਸ਼ਿਫੋਨ ਦਾ ਰਹੂਗੀ ਸ਼ਰਟ, ਟਿਸਟਾ ਦਾ ਸੂਟ ਰਹੂਗਾ। ਪ੍ਰਿੰਟ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ। ਪਲੇਨ ਬਲੈਕ ਇਹਦੇ ਨਾਲ ਬਾਟਮ ਰਹੂਗੀ ਤੇ ਪ੍ਰਿੰਟਡ ਦੁਪੱਟਾ, ਚਨੌਨ ਦਾ ਦੁਪੱਟਾ ਹੈ ਜੀ, ਬਹੁਤ ਪਿਆਰਾ ਜਿਹਾ ਦੁਪੱਟਾ ਰੈਡੀ ਹੋਇਆ। ਦੁਪੱਟੇ ਬਹੁਤ ਹੀ ਸੋਹਣੇ ਆ ਇਹਨਾਂ ਦੇ ਨਾਲ। ਸੈਂਟਰ ਪਲੇਨ ਆ ਗਿਆ, ਇਦਾਂ ਬਾਰਡਰ ਆ ਜਾਊਗਾ ਫੋਰ ਸਾਈਡ, ਬਹੁਤ ਪਿਆਰਾ ਜਿਹਾ ਦੁਪੱਟਾ ਆ।
ਪ੍ਰਿੰਟ ਸ਼ਰਟ, ਕਰੇਪ ਦੀ ਬਲੈਕ ਸਲਵਾਰ ਰਹੂਗੀ ਜੀ ਤੇ ਪ੍ਰਿੰਟਡ ਦੁਪੱਟਾ ਰਹੂਗਾ ਇਹਦਾ ਡਿਜ਼ਾਈਨਰ। ਹਾਂਜੀ, ਨੈਕਸਟ ਆ ਗਿਆ ਇਹ ਵਾਲਾ ਪ੍ਰਿੰਟ ਜੀ। ਆਪਣੇ ਸਾਰੇ ਹੀ ਅੱਜ ਵਾਲੇ ਜਿਹੜੇ ਇੱਕ ਤੋਂ ਇੱਕ ਰਹਿਣਗੇ। ਜਿੱਦਾਂ ਆਪਣੇ ਪਿਛਲੇ ਪ੍ਰਿੰਟ ਸੂਟ ਸੀਗੇ, ਬਹੁਤ ਪਸੰਦ ਕੀਤੇ ਸਾਰਿਆਂ ਨੇ, ਅੱਜ ਵਾਲੇ ਪ੍ਰਿੰਟ ਵੀ ਆਪਣੇ ਇੱਕ ਤੋਂ ਇੱਕ ਆ ਸਾਰੇ। ਇਹ ਕਰੇਪ ਦੀ ਸ਼ਰਟ ਰਹੂਗੀ ਜੀ। ਪ੍ਰਿੰਟ ਐਂਡ ਕਲਰ ਚੈੱਕ ਕਰੋ ਤੁਸੀਂ, ਬਹੁਤ ਹੀ ਪਿਆਰਾ ਪ੍ਰਿੰਟ ਐਂਡ ਕਲਰ ਆ। ਪਰਪਲ ਵਾਈਨ ਜਿਹੀ ਟੋਨ ਦਾ ਸ਼ੇਡ ਆ ਇਹ। ਕਰੇਪ ਦੀ ਸ਼ਰਟ ਰਹੂਗੀ ਜੀ, ਕਰੇਪ ਦੀ ਪ੍ਰਿੰਟ ਸ਼ਰਟ ਜੀ, ਕਰੇਪ ਦੀ ਸਲਵਾਰ ਇਹਦੇ ਨਾਲ ਤੇ ਡਿਜ਼ਾਈਨਰ ਦੁਪੱਟਾ ਚਨੌਨ ਦਾ। ਆ ਦੇਖੋ ਤੁਸੀਂ ਦਾ ਬਹੁਤ ਜ਼ਿਆਦਾ ਪਿਆਰਾ। ਸੈਂਟਰ ਪਲੇਨ ਰਹੂਗਾ ਤੇ ਕਾਰਨਰ ਤੇ ਇਦਾਂ ਪ੍ਰਿੰਟ ਆ ਜਾਊਗਾ। ਕਰੇਪ ਦੀ ਸ਼ਰਟ, ਕਰੇਪ ਦੀ ਬਾਟਮ ਐਂਡ ਚਨੌਨ the dupatta. Print ਇਹ ਵੀ ਬਹੁਤ ਜ਼ਿਆਦਾ ਪਿਆਰਾ ਆ। ਨੈਕਸਟ ਆ ਗਿਆ ਜੀ ਆਪਣਾ ਇਹ ਵਾਲਾ ਪ੍ਰਿੰਟ। ਇਹ ਵੀ ਪ੍ਰਿੰਟ ਬਹੁਤ ਪਿਆਰਾ। ਪ੍ਰਿੰਟ ਸਾਰੇ ਹੀ ਇੱਕ ਤੋਂ ਇੱਕ ਨੇ। ਬਲੈਕ ਦੇ ਵਿੱਚ ਇਹਦੇ ਨਾਲ ਵੀ crepe black bottom, plain red ਦੁਪੱਟਾ ਚਨੌਨ ਦੇ ਵਿੱਚ। ਚਨੌਨ ਦਾ ਦੁਪੱਟਾ ਰਹੂਗਾ ਜੀ। ਦੁਪੱਟਾ ਇਹਦਾ ਵੀ ਤੁਸੀਂ ਚੈੱਕ ਕਰੋ। ਫੋਰ ਸਾਈਡ ਬਹੁਤ ਪਿਆਰਾ ਜਿਹਾ ਬਾਰਡਰ, ਸੈਂਟਰ ਪਲੇਨ ਆ ਜਾਊਗਾ। ਇਹ ਵੀ ਆਪਣਾ ਦੁਪੱਟਾ ਸੂਟ ਰਹੂਗਾ। ਇਹ ਆਪਣੇ ਕਰੇਪ ਦੇ, ਚਨੌਨ ਦੇ, ਸ਼ਿਮਰ ਦੇ ਦੁਪੱਟਾ ਸੂਟ ਸੀਗੇ। ਤੇ ਜਿਹੜੀ ਆਪਾਂ ਇਸ ਤੋਂ ਨੈਕਸਟ ਵੀਡੀਓ ਲੈ ਕੇ ਆਵਾਂਗੇ ਜੀ, ਉਹਨਾਂ ਦੇ ਵਿੱਚ ਵੀ ਆਪਾਂ ਪਸ਼ਮੀਨਾ 'ਚ ਦੁਪੱਟਾ ਸੂਟ ਲੈ ਕੇ ਆਵਾਂਗੇ, ਕਿਉਂਕਿ ਵੀਡੀਓ ਕਾਫੀ ਲੰਬੀ ਚਲੀ ਜਾਂਦੀ ਹੈ, ਇਸ ਕਰਕੇ ਆਪਾਂ ਉਹਨੂੰ ਨੈਕਸਟ ਵੀਡੀਓ 'ਚ ਅਪਲੋਡ ਕਰਾਂਗੇ। ਸਾਡੇ ਪਿਛਲੇ ਪ੍ਰਿੰਟ ਸੂਟਾਂ ਨੂੰ ਵੀ ਇੰਨਾ ਜ਼ਿਆਦਾ ਪਿਆਰ ਦਿੱਤਾ ਤੇ ਸਭ ਦਾ ਬਹੁਤ ਧੰਨਵਾਦ ਜੀ। ਜਿਹੜੇ ਫਸਟ ਟਾਈਮ ਆਪਣੀ ਵੀਡੀਓ ਨੂੰ ਵਾਚ ਕਰ ਰਹੇ ਆ, ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਤੇ ਵੀਡੀਓ ਵਾਚ ਕਰਨ ਲਈ ਧੰਨਵਾਦ।